ਰੈਡੀ। ਅਮਿਤ ਨੇ ਬਸਤਾ ਖੋਲ੍ਹਿਆ ਡੰਡੀ। ਬਸਤਾ ਖੋਲ੍ਹ ਕੇ ਉਸ ਨੇ ਕਈ ਵਾਰੀ ਇੱਧਰ-ਉੱਧਰ ਹੱਥ ਮਾਰਿਆ ਡੰਡੀ। ਉਹ ਆਪਣੇ ਬਸਤੇ ਵਿੱਚੋਂ ਸਲੇਟ ਲੱਭਦਾ ਸੀ, ਪਰ ਸਲੇਟ ਨਾ ਲੱਭੀ ਡੰਡੀ। ਜਦੋਂ ਕਈ ਵਾਰੀ ਬਸਤੇ ਵਿੱਚ ਹੱਥ ਮਾਰਨ ਤੋਂ ਬਾਅਦ ਵੀ ਸਲੇਟ ਨਾ ਲੱਭੀ ਤਾਂ ਅਮਿਤ ਦਾ ਧਿਆਨ ਹੋਰ ਪਾਸੇ ਚਲਾ ਗਿਆ ਡੰਡੀ। ਸਲੇਟ ਮੇਰੀ ਜਮਾਤ ਦੇ ਕਿਸੇ ਬੱਚੇ ਨੇ ਚੁਰਾ ਲਈ ਹੈ, ਅਮਿਤ ਨੂੰ ਖ਼ਿਆਲ ਆਇਆ ਡੰਡੀ। ਉਹ ਚੋਰੀ ਦੀ ਸ਼ਿਕਾਇਤ ਲੈ ਕੇ ਆਪਣੀ ਜਮਾਤ ਦੇ ਇੰਚਾਰਜ ਮਾਸਟਰ ਰਤਨ ਲਾਲ ਕੋਲ ਪਹੁੰਚ ਗਿਆ ਡੰਡੀ। ਮਾਸਟਰ ਜੀ, ਮੇਰੇ ਬਸਤੇ ਵਿੱਚੋਂ ਕਿਸੇ ਬੱਚੇ ਨੇ ਸਲੇਟ ਕੱਢ ਲਈ ਹੈ, ਅਮਿਤ ਨੇ ਰੋਂਦੇ ਹੋਏ ਨੇ ਸ਼ਿਕਾਇਤ ਲਾਈ ਡੰਡੀ। ਬੇਟਾ, ਤੂੰ ਅੱਜ ਘਰੋਂ ਸਲੇਟ ਲੈ ਕੇ ਆਇਆ ਸੀ? ਮਾਸਟਰ ਰਤਨ ਲਾਲ ਨੇ ਪੁੱਛਿਆ ਡੰਡੀ। ਜੀ, ਮੈਂ ਰੋਜ਼ ਘਰੋਂ ਸਲੇਟ ਲੈ ਕੇ ਆਉਂਦਾ ਹਾਂ, ਅਮਿਤ ਨੇ ਦੱਸਿਆ ਡੰਡੀ। ਫਿਰ ਬੇਟਾ, ਤੈਨੂੰ ਕਿਸ ਉੱਪਰ ਸ਼ੱਕ ਹੈ ਪ੍ਰਸ਼ਨ ਚਿੰਨ੍ਹ? ਤੇਰੇ ਹਿਸਾਬ ਨਾਲ ਸਲੇਟ ਕਿਸ ਨੇ ਚੁਰਾਈ ਹੋ ਸਕਦੀ ਹੈ ਪ੍ਰਸ਼ਨ ਚਿੰਨ੍ਹ? ਜੀ, ਅੱਜ ਪ੍ਰਾਰਥਨਾ ਵੇਲੇ ਗੁਰਦੀਸ਼ ਜਮਾਤ ਵਿੱਚ ਹੀ ਬੈਠਾ ਸੀ ਡੰਡੀ। ਉਹ ਪ੍ਰਾਰਥਨਾ ਵਿੱਚ ਨਹੀਂ ਗਿਆ ਡੰਡੀ। ਮੇਰਾ ਬਸਤਾ ਗੁਰਦੀਸ਼ ਨੇ ਫਰੋਲਿਆ ਹੋਵੇਗਾ ਅਤੇ ਸਲੇਟ ਉਸ ਨੇ ਚੁਰਾਈ ਹੋਵੇਗੀ ਡੰਡੀ। ਅਮਿਤ ਵੱਲੋਂ ਨਾਂ ਦੱਸਣ ਦੀ ਦੇਰ ਸੀ ਕਿ ਮਾਸਟਰ ਰਤਨ ਲਾਲ ਨੇ ਉਸੇ ਵਕਤ ਗੁਰਦੀਸ਼ ਨੂੰ ਬੁਲਾ ਲਿਆ ਡੰਡੀ। ਮਾਸਟਰ ਨੇ ਕੁਝ ਤਲਖ਼ੀ ਵਿੱਚ ਆਉਂਦਿਆਂ ਗੁਰਦੀਸ਼ ਨੂੰ ਪ੍ਰਾਰਥਨਾ ਵਿੱਚ ਨਾ ਜਾਣ ਦਾ ਰੈਡੀ ਕਾਰਨ ਪੁੱਛਿਆ ਡੰਡੀ। ਉਸ ਨੇ ਡਾਂਟਦਿਆਂ ਹੋਇਆਂ ਗੁਰਦੀਸ਼ ਨੂੰ ਅਮਿਤ ਦੀ ਸਲੇਟ ਮੋੜਨ ਲਈ ਆਖਿਆ ਡੰਡੀ। ਜੀ, ਮੈਂ ਅਮਿਤ ਦੀ ਸਲੇਟ ਨਹੀਂ ਚੁਰਾਈ ਡੰਡੀ। ਮੇਰਾ ਅੱਜ ਸਿਰ ਦੁਖਦਾ ਸੀ ਡੰਡੀ। ਸਿਰ ਦੁਖਣ ਕਰਕੇ ਮੈਂ ਪ੍ਰਾਰਥਨਾ ਵਿੱਚ ਨਹੀਂ ਗਿਆ ਸੀ, ਗੁਰਦੀਸ਼ ਨੇ ਸਫ਼ਾਈ ਦਿੱਤੀ ਡੰਡੀ।
ਮਾਸਟਰ ਰਤਨ ਲਾਲ ਕੋਲ ਗੁਰਦੀਸ਼ ਨੂੰ ਪੁੱਛਣ ਲਈ ਕੋਈ ਹੋਰ ਸਵਾਲ ਨਹੀਂ ਸੀ ਡੰਡੀ। ਉਸ ਨੇ ਗੁਰਦੀਸ਼ ਨੂੰ ਵਾਪਸ ਜਮਾਤ ਵਿੱਚ ਭੇਜ ਦਿੱਤਾ ਅਤੇ ਅਮਿਤ ਨੂੰ ਵੀ ਜਮਾਤ ਵਿੱਚ ਬੈਠਣ ਲਈ ਆਖਿਆ ਡੰਡੀ। ਮਾਸਟਰ ਰਤਨ ਲਾਲ ਨੇ ਅਮਿਤ ਨੂੰ ਯਾਦ ਕਰਨ ਲਈ ਆਖਿਆ ਕਿ ਉਹ ਅੱਜ ਘਰੋਂ ਸਲੇਟ ਲੈ ਕੇ ਵੀ ਆਇਆ ਹੈ ਡੰਡੀ। ਅਮਿਤ ਵਾਪਸ ਜਮਾਤ ਵਿੱਚ ਆ ਗਿਆ ਸੀ ਡੰਡੀ। ਜਮਾਤ ਵਿੱਚ ਆ ਕੇ ਅਮਿਤ ਦਾ ਧਿਆਨ ਉੱਤਮ ਵੱਲ ਚਲਾ ਗਿਆ ਡੰਡੀ। ਕੁਝ ਦਿਨ ਪਹਿਲਾਂ ਸੁਧੀਰ ਦਾ ਪੈੱਨ ਗਵਾਚ ਗਿਆ ਸੀ ਡੰਡੀ। ਸੁਧੀਰ ਦਾ ਪੈੱਨ ਉੱਤਮ ਦੇ ਬੈਗ ਵਿੱਚੋਂ ਮਿਲਿਆ ਸੀ ਡੰਡੀ। ਮੇਰੀ ਸਲੇਟ ਵੀ ਉਸੇ ਨੇ ਹੀ ਚੁਰਾਈ ਹੋ ਸਕਦੀ ਹੈ, ਅਮਿਤ ਨੂੰ ਖ਼ਿਆਲ ਆਇਆ ਅਤੇ ਉਹ ਮਾਸਟਰ ਰਤਨ ਲਾਲ ਕੋਲ ਉੱਤਮ ਦੀ ਸ਼ਿਕਾਇਤ ਲੈ ਕੇ ਪਹੁੰਚ ਗਿਆ ਡੰਡੀ। ਮਾਸਟਰ ਨੇ ਉਸ ਦੀ ਝਾੜ-ਝੰਬ ਕੀਤੀ, ਪਰ ਅਮਿਤ ਦੀ ਸਲੇਟ ਉੱਤਮ ਨੇ ਨਹੀਂ ਚੁਰਾਈ ਸੀ ਡੰਡੀ। ਅਮਿਤ ਦੀ ਸਲੇਟ ਮੈਂ ਨਹੀਂ ਚੁਰਾਈ, ਸੁਧੀਰ ਦਾ ਪੈੱਨ ਵੀ ਮੈਂ ਨਹੀਂ ਚੁਰਾਇਆ ਸੀ ਡੰਡੀ। ਪੈੱਨ ਕਿਸੇ ਨੇ ਸ਼ਰਾਰਤ ਕਰਦਿਆਂ ਮੇਰੇ ਬਸਤੇ ਵਿੱਚ ਪਾ ਦਿੱਤਾ ਸੀ, ਉੱਤਮ ਨੇ ਮਾਸਟਰ ਰਤਨ ਲਾਲ ਨੂੰ ਦੱਸਿਆ ਸੀ ਡੰਡੀ।